ਤਸਵੀਰਾਂ ਨੇ ਕਿਸਾਨਾਂ ਦੇ ਵੱਡੇ ਕਾਫਲੇ ਦੀਆਂ, ਜੋ ਕਿ ਲਾਡੋਵਾਲ ਟੋਲ ਪਲਾਜ਼ਾ ਤੋਂ ਸ਼ੰਭੂ ਬਾਰਡਰ ਦੇ ਲਈ ਰਵਾਨਾ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ (ਦੁਆਬਾ) ਦੇ ਵੱਲੋਂ ਸ਼ੰਭੂ ਬਾਰਡਰ ਦੇ ਲਈ ਇੱਕ ਵੱਡਾ ਜੱਥਾ ਰਵਾਨਾ ਕੀਤਾ ਗਿਆ ਹੈ। ਕਿਸਾਨ ਯੂਨੀਅਨ ਦਾ ਜੱਥਾ ਲਾਡੋਵਾਲ ਟੋਲ ਪਲਾਜ਼ਾ ਤੋਂ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਦੀ ਅਗਵਾਈ ਹੇਠ ਰਵਾਨਾ ਹੋਇਆ। ਇਸ ਮੌਕੇ ਹਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਰਕਾਰਾਂ ਦੇ ਵੱਲੋਂ ਕੀਤੇ ਜਾ ਰਹੇ ਧੱਕੇ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਖੋਲ੍ਹਿਆ ਗਿਆ ਮੋਰਚਾ ਬਰਕਰਾਰ ਰਹੇਗਾ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਤਦ ਤੱਕ ਮੋਰਚਾ ਬੰਦ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਫਸਲਾਂ ਦੇ ਉੱਤੇ ਐਮਐਸਪੀ ਹੋਵੇ ਤੇ ਚਾਹੇ ਕਿਸਾਨਾਂ ਨਾਲ ਕੀਤੇ ਵਾਅਦੇ ਨੂੰ ਪੂਰੀ ਕਰਨ ਦੀ ਗੱਲ ਅਤੇ ਜਾਂ ਫਿਰ ਝੂਠੇ ਪਰਚੇ ਰੱਦ ਤੇ ਜਾਂ ਫਿਰ ਕਰਜ਼ਾ ਮੁਆਫੀ, ਜਦ ਤੱਕ ਇਹ ਸਾਰੇ ਵਾਅਦੇ ਪੂਰੇ ਨਹੀਂ ਹੋ ਜਾਂਦੇ, ਤਦ ਤੱਕ ਇਸੇ ਤਰ੍ਹਾਂ ਮੋਰਚਾ ਚੱਲਦਾ ਰਹੇਗਾ। ਉਹਨਾਂ ਨੇ ਕਿਹਾ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਵੱਲ ਜਾ ਰਹੇ ਨੇ ਤੇ ਇਹ ਕੋਈ ਵੀ ਭੁਲੇਖਾ ਨਾ ਰੱਖੇ ਕਿ ਸ਼ੰਭੂ ਬਾਰਡਰ ਜਾਂ ਹੋਰਾਂ ਬਾਰਡਰਾਂ ਤੇ ਚੱਲ ਰਹੇ ਧਰਨਿਆਂ ਦੇ ਵਿੱਚ ਹੁਣ ਇਕੱਠ ਘਟਦਾ ਜਾ ਰਿਹਾ ਹੈ।
ਫਗਵਾੜਾ ਏਰੀਆ ਤੇ ਸਾਡੇ ਨਾਲ ਅੱਜ ਜ਼ਿਲ੍ਹਾ ਜਲੰਧਰ ਤੋਂ ਹਰਜੀਤ ਸਿੰਘ ਜੀ ਢੇਸੀ, ਜ਼ਿਲ੍ਹਾ ਪ੍ਰਧਾਨ, ਔਰ ਫਗਵਾੜੇ ਏਰੀਏ ਦੇ ਮੇਰੇ ਵੀਰ ਸਾਰੇ ਇਕੱਠੇ ਹੋ ਕੇ 4 ਤਰੀਕ ਨੂੰ ਇੱਕ ਫਗਵਾੜੇ ਮੀਟਿੰਗ ਹੋਈ। ਸਰਦਾਰ ਮਨਜੀਤ ਸਿੰਘ ਰਾਏ ਨੇ ਕਿਹਾ ਸੀਗਾ ਕਿ ਧਰਨੇ ਦੇ ਵਿੱਚ ਸ਼ਮੂਲੀਅਤ ਕਰੋ ਔਰ ਧਰਨੇ ਨੂੰ ਕਾਮਯਾਬ ਕਰੋ, ਉੱਥੇ ਗੈਦਰਿੰਗ ਵਧਾਓ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅੱਜ ਇੱਕ ਵੱਡਾ ਜਥਾ ਜਾ ਰਿਹਾ, ਸਾਰੇ ਵੀਰ ਇਕੱਠੇ ਹੋ ਕੇ ਜਾ ਰਹੇ ਨੇ ਫਗਵਾੜੇ ਤੋਂ, ਗੁਰਾਇਆਂ ਤੋਂ, ਫਿਲੌਰ ਤੋਂ। ਜਿਹੜੀ ਸਰਕਾਰ ਨੂੰ ਇਹ ਸਰਕਾਰ ਕਹਿੰਦੀ ਏ ਕਿ ਥੋੜ੍ਹੇ ਲੋਕ ਨੇ, ਥੋੜ੍ਹੇ ਨਹੀਂ, ਲੜਨ ਵਾਲੇ ਥੋੜ੍ਹੇ ਹੀ ਹੁੰਦੇ ਨੇ। ਜਿਹੜੀਆਂ ਡਾਰਾਂ ਹੁੰਦੀਆਂ ਉਹ ਭੇਡਾਂ ਬੱਕਰੀਆਂ ਦੀਆਂ ਹੁੰਦੀਆਂ, ਸ਼ੇਰਾਂ ਦੀਆਂ ਡਾਰਾਂ ਨਹੀਂ ਹੁੰਦੀਆਂ, ਥੋੜ੍ਹੇ ਹੁੰਦੇ ਨੇ ਲੜਨ ਵਾਲੇ। ਬੀਜੇਪੀ ਸਰਕਾਰ ਦਾ ਪਿੰਡਾਂ 'ਚ ਪੂਰਾ ਵੜਨਾ ਬੰਦ ਕਰ ਦਿਓ, ਜੇ ਆਉਂਦੇ ਨੇ ਤੇ ਉਹਨਾਂ ਨਾਲ ਘੱਟੋ ਘੱਟ ਸਵਾਲ ਜਵਾਬ ਜ਼ਰੂਰ ਕਰੋ। ਹਾਂਜੀ।
ਕੁਝ ਜਥੇਬੰਦੀਆਂ ਅੰਦਰ ਸਾਂਠ-ਗਾਂਠ ਵੀ ਰੱਖਦੀਆਂ, ਉਹਨਾਂ ਦੇ ਬਾਰੇ?
ਦੇਖੋ ਜੀ, ਜਦੋਂ ਦੀ ਦੁਨੀਆ ਬਣੀ ਹੈ ਕਦੀ ਵੀ ਇੱਕ ਪਾਸਾ ਹੌਲਾ ਭਾਰਾ ਚੱਲਦਾ ਰਿਹਾ। ਜੇ ਦਿਨ ਹੈ ਤੇ ਰਾਤ ਨੇ, ਚੰਗੇ ਨੇ ਤੇ ਮਾੜੇ ਨੇ, ਇਹ ਪ੍ਰਮਾਤਮਾ ਨੇ ਬਣਾਇਆ ਹੀ, ਇਹਨੂੰ ਠੀਕ ਨਹੀਂ ਕਰ ਸਕਦੇ। ਪਰ ਪ੍ਰਮਾਤਮਾ ਉਹਨਾਂ ਨੂੰ ਵੀ ਬਖਸ਼ਿਸ਼ ਕਰੇ, ਉਹਨਾਂ ਨੂੰ ਸੁਮੱਤ ਬਖਸ਼ੇ ਕਿ ਜੇ ਪੰਜਾਬ ਦੇ ਹਿੱਤਾਂ ਲਈ ਉਹ ਦੁੱਖ ਰੱਖਦੇ ਨੇ ਤੇ ਇਕੱਠੇ ਹੋ ਕੇ ਜਾਣ। ਇਹ ਨਹੀਂ ਕਿ ਪਹਿਲਾਂ ਕੌਣ ਚੱਲ ਗਿਆ, ਪਿੱਛੋਂ ਕੌਣ ਚੱਲ ਗਿਆ, ਇਸ ਚੀਜ਼ ਨੂੰ ਨਾ ਰੱਖਣ ਜੀ।
ਕੀ ਪੂਰੀ ਤਰ੍ਹਾਂ ਬਾਈਕਾਟ ਕੀਤਾ ਜਾਊਗਾ?
ਬਿਲਕੁਲ ਜੀ, ਜਿੱਦਾਂ ਜਥੇਬੰਦੀਆਂ ਦਾ, ਸੀਨੀਅਰ ਲੀਡਰਾਂ ਦਾ ਸਾਨੂੰ ਹੁਕਮ ਹੋਏਗਾ, ਉਦਾਂ ਕੀਤਾ ਜਾਏਗਾ।
ਪਲਾਨ ਬਣਾਇਆ ਉਹਨਾਂ ਨੂੰ ਰੋਕਣ ਲਈ?
ਰੋਕਣਾ ਕਿਸੇ ਨੂੰ ਨਹੀਂ, ਝੰਡੀਆਂ ਲੈ ਕੇ ਖੜਾਂਗੇ, ਉਹਨਾਂ ਨਾਲ ਸਵਾਲ ਜਵਾਬ ਕਰਾਂਗੇ, ਟੇਬਲ ਟਾਕ ਕਰਾਂਗੇ, ਕਿਉਂਕਿ ਲੜਨਾ ਝਗੜਨਾ ਕੋਈ ਵੱਡੀ ਗੱਲ ਨਹੀਂ। ਸਾਡੇ ਸਵਾਲਾਂ ਦੇ ਜਵਾਬ ਦੇ ਦੇਣਗੇ ਤੇ ਪਿੰਡਾਂ 'ਚ ਵੜ ਜਾਣਗੇ, ਨਹੀਂ ਤੇ ਵਾਪਸ ਚੱਲ ਜਾਣਗੇ।
ਸ਼ਹੀਦ ਹੋਏ ਆ ਜਿਹੜੇ ਆਪਣੇ ਕਿਸਾਨ ਸੀਗੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਕੋਈ ਵੀ ਜੰਗ ਜਿਹੜਾ ਸ਼ਹੀਦੀਆਂ ਤੋਂ ਬਿਨਾਂ ਜਿੱਤਿਆ ਨਹੀਂ ਜਾਂਦਾ। ਇਹ ਉਹ ਧੰਨ ਨੇ ਉਹ ਜਿਹੜੇ ਸ਼ਹੀਦ ਹੋਏ ਨੇ, ਅਸੀਂ ਪ੍ਰਣਾਮ ਕਰਨੇ ਆ ਸਿਰ ਝੁਕਾ ਕੇ, ਜਿਨ੍ਹਾਂ ਨੇ ਪੰਜਾਬ ਲਈ, ਪੰਜਾਬ ਵਾਸੀਆਂ ਲਈ ਆਪਣੀਆਂ ਜਾਨਾਂ ਦਿੱਤੀਆਂ।